ਸਾਡੇ ਨਾਲ ਜੁੜੇ ਡਾਕਟਰ ਰਾਮੇਸ਼ਵਰ ਸਿੰਘ, ਜਿਹੜੇ ਕਿ ਸਾਬਕਾ ਲੈਕਚਰਾਰ ਨੇ। ਗੱਲਬਾਤ ਕਰਦੇ ਹਾਂ ਕਿ ਆਖਿਰ ਸਾਰਾਗੜ੍ਹੀ ਦੀ ਲੜਾਈ ਹੋਈ, ਕੀ ਸਬੰਧ ਰਿਹਾ ਔਰ ਪੂਰੀ ਹਿਸਟਰੀ Ferozpur ਦੇ ਇਸ ਗੁਰਦੁਆਰਾ ਸਾਹਿਬ ਨਾਲ। ਸਾਨੂੰ ਇਹ ਬਰੀਫ ਕਰਕੇ ਦੱਸੋ ਕਿ ਸਾਰਾਗੜ੍ਹੀ ਦਾ ਇਤਿਹਾਸ ਕੀ Ferozpur ਨਾਲ ਰਿਲੇਟਡ ਸੀ? ਬਹੁਤ ਸਾਰੀਆਂ ਕਿਆਸ ਰਾਈਆਂ ਨੇ ਔਰ ਹੁਣ ਤੱਕ ਤੁਸੀਂ ਯਾਦਦਾਸ਼ਤ ਦੇ ਖਜ਼ਾਨੇ 'ਚ, ਹਿਸਟਰੀ ਦੇ ਖਜ਼ਾਨੇ ਦੇ ਵਿੱਚੋਂ ਕੀ ਕੁਛ ਇਸ ਦੀ ਪੂਰੀ ਹਿਸਟਰੀ ਹੈ?
ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸ਼ਰਮਾ ਜੀ, ਤੁਹਾਨੂੰ ਜੀ ਆਇਆਂ ਵੀ ਕਹਿੰਦੇ ਆ, ਤੁਸੀਂ ਗੁਰਦੁਆਰਾ ਸਾਹਿਬ ਵਿੱਚ ਇਤਿਹਾਸ ਜਾਣਨ ਲਈ ਆਏ ਹੋ। ਜਦੋਂ 1839 ਦੇ ਵਿੱਚ Maharaja Ranjit Singh ਦੀ ਮੌਤ ਹੋ ਗਈ, 1849 ਦੇ ਵਿੱਚ ਪੰਜਾਬ ਗੁਲਾਮ ਹੋ ਗਿਆ ਅੰਗਰੇਜ਼ਾਂ ਦੇ। ਇਸ 10 ਸਾਲਾਂ ਦੇ ਵਿੱਚ ਸਿੱਖਾਂ ਨੇ ਆਪਣੇ ਰਾਜ ਦੀ ਮੁੜ ਪ੍ਰਾਪਤੀ ਲਈ ਬਹੁਤ ਯਤਨ ਕੀਤੇ, ਜਿਹਦੇ ਵਿੱਚੋਂ 5 ਐਂਗਲੋ ਸਿੱਖ ਵਾਰ ਪੰਜਾਬ ਵਿੱਚ ਹੋਈਆਂ, 4 ਲਹਿੰਦੇ ਪੰਜਾਬ ਵਿੱਚ ਹੋਈਆਂ, ਜਿਹਦੇ ਚੋਂ 3 Ferozpur 'ਚ ਹੋਈਆਂ ਨੇ। 18 ਦਸੰਬਰ 1845 ਨੂੰ ਮੁੱਦਕੀ, 21 ਦਸੰਬਰ 1845 ਨੂੰ ਫਿਰੋਜ਼ਸ਼ਾਹ, ਔਰ ਅਖੀਰਲੀ ਜਿਹੜੀ ਜੰਗ ਸੀ 10 ਫਰਵਰੀ 1846 ਨੂੰ ਸਭਰਾਉਂ, ਜਿੱਥੇ ਸ਼ਾਹ ਮੁਹੰਮਦ ਲਿਖਦੇ ਨੇ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੰਗਰੇਜ਼ਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਸਿੱਖ ਇੱਕ ਮਾਰਸ਼ਲ ਕੌਮ ਹੈ, ਇਹਨਾਂ ਨੇ ਸਾਨੂੰ ਰਾਜ ਨਹੀਂ ਕਰਨ ਦੇਣਾ, ਕਿਉਂਕਿ ਸਿੱਖ ਵੀ ਉਸ ਵੇਲੇ ਹਫੜਾ ਦਫੜੀ ਵਿੱਚ ਸਨ ਔਰ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਇਹਨਾਂ ਨੂੰ ਹੀ ਫੌਜ ਵਿੱਚ ਭਰਤੀ ਕਰ ਲਿਆ ਜਾਵੇ, ਔਰ ਉਹਨਾਂ ਨੇ ਇਹਨਾਂ ਨੂੰ ਫੌਜ ਵਿੱਚ ਭਰਤੀ ਕਰ ਲਿਆ। ਔਰ ਇਹ ਜੁਝਾਰੂ ਸਨ, ਸੂਰਬੀਰ ਸਨ, ਯੋਧੇ ਸਨ। ਜਿਹੜੀ ਸਾਡੀ ਅਫਗਾਨਿਸਤਾਨ ਨਾਲ ਹੱਦ ਲੱਗਦੀ ਸੀ, ਉੱਥੇ ਇਹਨਾਂ ਨੂੰ ਤਾਇਨਾਤ ਕੀਤਾ। ਉੱਥੇ ਕੁਛ ਚੌਕੀਆਂ ਸਨ, ਕੁਛ ਕਿਲ੍ਹੇ ਸਨ। 2 ਕਿਲ੍ਹੇ ਸੀ, ਇੱਕ ਲੌਕਹਾਰਟ, ਇੱਕ ਗੁਲਿਸਤਾ। ਇਹ ਮੇਨ ਕਿਲ੍ਹੇ ਸਨ। ਇਹ ਇੱਕ ਦੂਸਰੇ ਨੂੰ ਦਿਖਾਈ ਨਹੀਂ ਸੀ ਦਿੰਦੇ। ਇਹਨਾਂ ਦਾ ਆਪਸੀ ਦੂਰੀ 13 ਮੀਲ ਸੀ। ਜਦੋਂ ਅਫਗਾਨ ਕਬੀਲੇ ਹਮਲਾ ਕਰਦੇ ਸਨ ਤਾਂ ਦੂਸਰੇ ਕਿਲ੍ਹੇ ਵਾਲਿਆਂ ਨੂੰ ਸੁਨੇਹਾ ਨਹੀਂ ਸੀ ਪਹੁੰਚਦਾ, ਕਿਉਂਕਿ ਜਿਹੜੀ ਵਾਇਰਲੈਸ ਦੀ ਤਾਰਾਂ ਨੇ ਉਹ ਕੱਟ ਦਿੰਦੇ ਸੀ। ਇਹਨਾਂ ਨੇ ਸੋਚਿਆ ਵੀ ਕਿਉਂ ਨਾ ਕੋਈ ਐਸਾ ਢੰਗ ਵਰਤਿਆ ਜਾਵੇ ਵੀ ਦੂਸਰੇ ਕਿਲ੍ਹੇ ਨੂੰ ਪਤਾ ਲੱਗ ਸਕੇ। ਤਾਂ ਇਹਨਾਂ ਨੇ ਉਹਦੇ ਵਿਚਾਲੇ ਇੱਕ ਚੌਕੀ ਬਣਾਈ ਜਿਹਦਾ ਨਾਂ ਸੀ ਸਾਰਾਗੜ੍ਹੀ। ਇਹ ਉਹ ਚੌਕੀ ਕੋਈ ਲੜਾਈ ਵਾਸਤੇ ਨਹੀਂ ਸੀ, ਉਹ ਸਿਗਨਲ ਚੌਕੀ ਸੀ ਜਿਹਦੇ ਮੁਖੀ ਸੀ ਸਰਦਾਰ ਈਸ਼ਰ ਸਿੰਘ। ਇਹ ਚੌਕੀ ਦੇ ਕਮਾਂਡਰ ਸਨ। ਕੁੱਲ 21 ਸਨ ਸੈਨਿਕ। ਵੈਸੇ ਕੁੱਲ ਜਿਹੜੇ ਸੀ 22 ਸੀ। 22ਵੇਂ ਨੂੰ ਇਸ ਕਰਕੇ ਨਹੀਂ ਮੰਨਿਆ ਜਾਂਦਾ ਕਿਉਂਕਿ ਉਹ ਖੁਦਾਦਾਦ ਸਥਾਨਕ ਲੋਕ ਸਨ ਜਿਨ੍ਹਾਂ ਨੂੰ ਸੇਵਾ ਵਾਸਤੇ ਰੱਖਿਆ ਹੋਇਆ ਸੀ। ਤਾਂ ਇਸ ਚੌਕੀ ਦਾ ਕੰਮ ਸੀ, ਇਹ ਸੂਰਜ ਦੀ ਰੌਸ਼ਨੀ ਨਾਲ ਫਿਗਰ ਬਣਾਉਂਦੇ ਸਨ। ਹੀਲੀਓਗ੍ਰਾਫ ਸਿਸਟਮ ਸੀ, ਸੂਰਜ ਦੀ ਰੌਸ਼ਨੀ ਨਾਲ ਫਿਗਰ ਬਣਾਉਂਦੇ ਸਨ। ਜਦੋਂ ਹਮਲਾ ਹੁੰਦਾ ਸੀ ਦੂਸਰੇ ਪਾਸੇ ਉਹਨਾਂ ਨੂੰ ਸੰਕੇਤ ਦਿੰਦੇ ਸਨ। ਤਾਂ ਸਰਦਾਰ ਗੁਰਮੁਖ ਸਿੰਘ ਸਿਗਨਲਮੈਨ ਸਨ। ਤਾਂ ਜਦੋਂ ਆਤਕਜ਼ਾਈ ਕਬੀਲਾ ਸੀ, ਅਫਰੀਦੀ ਕਬੀਲਾ ਸੀ, ਤੇ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਦੂਸਰੇ ਪਾਸੇ ਕਿਵੇਂ ਪਤਾ ਲੱਗਦਾ ਹੈ, ਤੇ ਇਹਨਾਂ ਨੂੰ ਪਤਾ ਲੱਗਿਆ ਵੀ ਸਾਰਾਗੜ੍ਹੀ ਇੱਕ ਜਿਹੜੀ ਹੈ ਉਹ ਚੌਕੀ ਬਣ ਗਈ ਹੈ, ਉੱਥੋਂ ਮੈਸੇਜ ਆਉਂਦਾ ਹੈ। ਔਰ ਉਹਨਾਂ ਨੇ ਸੋਚਿਆ ਸਭ ਤੋਂ ਪਹਿਲਾਂ ਇਸ ਚੌਕੀ ਨੂੰ ਤਬਾਹ ਕੀਤਾ ਜਾਵੇ। ਅਫਗਾਨੀ ਕੋਈ ਸੰਗਠਿਤ ਫੌਜ ਨਹੀਂ ਸੀ, ਉਹ ਕਬੀਲੇ ਸਨ ਔਰ ਉਹਨਾਂ ਦਾ ਮੁਖੀ ਸੀ ਗੁੱਲ ਬਾਦਸ਼ਾਹ। ਉਹਨਾਂ ਦੀ ਕਮਾਂਡ ਹੇਠ ਉਹਨਾਂ ਨੇ ਲਗਭਗ 10,000 ਫੌਜ ਨਾਲ ਕਿਲ੍ਹੇ ਨੂੰ, ਇਸ ਚੌਕੀ ਨੂੰ ਘੇਰਿਆ। ਇਹਦੀ ਸਥਿਤੀ ਇਹ ਸੀ ਵੀ ਪਿੱਛੋਂ ਬਿਲਕੁਲ ਸਿੱਧੀ ਢਲਾਣ ਸੀ, ਹਮਲਾ ਨਹੀਂ ਸੀ ਹੋ ਸਕਦਾ। ਤਿੰਨ ਪਾਸੋਂ ਢਲਾਣ ਸੀ, ਉਹਦੇ ਹਮਲਾ ਹੋ ਸਕਦਾ ਸੀ। ਇਹਨਾਂ ਨੇ ਤਿੰਨ ਪਾਸੋਂ ਹੀ ਘੇਰ ਲਿਆ ਔਰ ਸੁਨੇਹਾ ਭੇਜਿਆ ਵੀ ਅਸੀਂ ਚੌਕੀ ਨੂੰ ਘੇਰ ਲਿਆ, ਤੁਸੀਂ ਹਥਿਆਰ ਸਿੱਟ ਦਿਓ, ਅਸੀਂ ਤੁਹਾਨੂੰ ਸੁਰੱਖਿਅਤ ਲਾਂਘਾ ਜਿਹੜਾ ਹੈ ਉਹ ਦੇ ਦਿੰਦੇ ਹਾਂ। ਉਹਨਾਂ ਨੇ ਕਿਹਾ ਨਹੀਂ, ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਨ੍ਹਾਂ ਨੇ ਕਿਹਾ ਸੀ ਦਸ਼ਮੇਸ਼ ਪਿਤਾ ਜੀ ਨੇ, ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੇਂ ਤਬ ਜੂਝ ਮਰੋ।
ਜੂਸ ਮਰੋ।
ਵੈਸੇ ਸਵੇਰੇ 8 ਵਜੇ ਦੇ ਕਰੀਬ ਸਰਦਾਰ ਗੁਰਮੁਖ ਸਿੰਘ ਨੇ ਜਿਹੜੇ ਲੌਕਹਾਰਟ ਦੇ ਕਮਾਂਡਰ ਸਨ ਕਰਨਲ ਹਾਟਨ, ਉਹਨਾਂ ਨੂੰ ਸੁਨੇਹਾ ਭੇਜਿਆ ਵੀ ਜਾਪਦਾ ਫੌਜ ਆ ਰਹੀ ਹੈ ਔਰ ਉਹ ਹਮਲਾ ਕਰਨ ਆ ਰਹੀ ਹੈ, ਮਦਦ ਭੇਜੀ ਜਾਵੇ। ਅਫਗਾਨੀਆਂ ਨੇ ਉਸ ਕਿਲ੍ਹੇ ਤੇ ਵੀ ਉਸੇ ਵੇਲੇ ਹਮਲਾ ਕੀਤਾ ਸੀ, ਚੌਕੀਆਂ ਤੇ ਵੀ ਹਮਲੇ ਕੀਤੇ ਸੀ ਵੀ ਕੋਈ ਮਦਦ ਨਾ ਆ ਸਕੇ। ਉਹਨਾਂ ਨੇ ਕਿਹਾ ਵੀ ਮਦਦ ਨਹੀਂ ਭੇਜੀ ਜਾ ਸਕਦੀ, ਜਿਵੇਂ ਤੁਹਾਡਾ ਦਿਲ ਕਰਦਾ ਹੈ ਹਥਿਆਰ ਸਿੱਟਣੇ ਨੇ, ਲਾਂਘਾ ਲੈਣਾ, ਜਿਵੇਂ ਕਰਨਾ ਉਵੇਂ ਕਰ ਲਓ। ਉਹਨਾਂ ਨੇ ਕਿਹਾ ਜੂਝ ਕੇ ਸ਼ਹੀਦ ਹੋਵਾਂਗੇ, ਐ ਨਹੀਂ ਹੈ। ਉਹਨਾਂ ਨੇ ਮੈਸੇਜ ਭੇਜਿਆ ਤਾਂ ਉਹਨਾਂ ਨੇ ਸਰਦਾਰ ਈਸ਼ਰ ਸਿੰਘ ਨੇ ਇਹ ਜਵਾਬ ਦਿੱਤਾ। ਤਾਂ ਉਹਨਾਂ ਨੇ, ਕਿਉਂਕਿ ਉਹ ਢੋਲ ਲੈ ਕੇ ਆਏ ਸਨ, ਢੋਲ ਮਕਾਮ ਆਉਂਦੇ ਸਨ ਵੀ 10,000 ਸੈਨਿਕਾਂ ਦੇ ਸਾਹਮਣੇ 21 ਸੈਨਿਕ ਕੀ, ਨਾਲੇ ਇਹਨਾਂ ਕੋਲੇ ਮਾਰੂ ਹਥਿਆਰ ਨਹੀਂ ਸਨ, ਕਿਉਂਕਿ ਇਹ ਤਾਂ ਸਿਰਫ ਸਿਗਨਲ ਚੌਕੀ ਸੀ ਨਾ ਜੀ। ਤਾਂ ਕੁਝ ਸੈਨਿਕਾਂ ਨੇ ਸਾਰਾਗੜ੍ਹੀ ਤੋਂ ਬਾਅਦ ਆ ਕੇ ਲੜਨਾ ਸ਼ੁਰੂ ਕੀਤਾ ਔਰ ਉਹਨਾਂ ਦੇ 600 ਅਫਗਾਨੀ ਜਿਹੜੇ ਸੀ ਉਹ ਮਾਰ ਦਿੱਤੇ। ਉਹ ਪਿੱਛੇ ਹਟੇ ਨੇ। ਸਾਡੇ 14 ਜਿਹੜੇ ਸੀ ਸੈਨਿਕ ਬਾਹਰ ਲੜ ਰਹੇ ਸੀ, ਉਹਦੇ ਕੁਝ ਸ਼ਹੀਦ ਹੋਏ ਨੇ, ਕੁਝ ਫੱਟੜ ਹੋਏ ਨੇ, ਉਹ ਪਿੱਛੇ ਹਟੇ ਨੇ। ਇਹ ਵੀ ਉਹਨਾਂ ਨੂੰ, ਸ਼ਹੀਦਾਂ ਨੂੰ ਫੱਟੜ ਨੂੰ ਚੌਕੀ ਦੇ ਅੰਦਰ ਲੈ ਕੇ ਆਏ ਨੇ। ਦੁਬਾਰਾ ਕੁਝ ਸਮੇਂ ਬਾਅਦ ਉਹਨਾਂ ਨੇ ਫਿਰ ਬਹੁਤ ਵੱਡਾ ਹਮਲਾ ਕੀਤਾ। ਉਹਨਾਂ ਨੇ ਇੱਕ ਚਾਲ ਚੱਲੀ। ਆਪਣੀ ਨਾਨੀ ਦਾਦੀ ਦੇ ਤੁਸੀਂ ਪਲੰਘ ਦੇਖੇ ਹੋਣੇ ਨੇ ਵੱਡੇ, ਉਹ ਦੋ ਜੋੜ ਕੇ ਉਹਦੇ ਵਿੱਚ ਮਿੱਟੀ ਤੇ ਪੱਥਰ ਭਰ ਕੇ ਇੱਕ ਕੰਧ ਬਣਾ ਲਈ, ਤਾਂ ਉਹਦੀ ਸ਼ੈਲਟਰ ਦੇ ਨਾਲ ਉਹ ਅੱਗੇ ਜਿਹੜੇ ਨੇ ਉਹ ਆਏ ਨੇ। ਉੱਥੇ ਗੋਲੀ ਅਸਰ ਕਰ ਨਹੀਂ ਸੀ ਸਕਦੀ, ਕੋਈ ਇਹਨਾਂ ਕੋਲੇ ਤੋਪਾਂ ਤਾਂ ਹੈ ਨਹੀਂ ਸਨ। ਉਹ ਆ ਕੇ ਉਹਨਾਂ ਨੇ ਇਹ ਸਾਰਾਗੜ੍ਹੀ ਨੂੰ ਜਿਹੜਾ ਸੀ ਇਹ ਪਾੜ ਪਾ ਦਿੱਤਾ ਔਰ ਉੱਥੇ ਆ ਕੇ ਫਿਰ ਉਹਨਾਂ ਨੇ ਘਾਹ ਫੂਸ ਲੈ ਕੇ ਇੱਥੇ ਅੱਗ ਲਾ ਦਿੱਤੀ। ਕਿਉਂਕਿ 4:30 ਦੇ ਕਰੀਬ ਸਰਦਾਰ ਗੁਰਮੁਖ ਸਿੰਘ ਇਹ ਮੈਸੇਜ ਦਿੰਦੇ ਨੇ ਕਰਨਲ ਹਾਟਨ ਨੂੰ ਵੀ ਸਾਰੇ ਜਿਹੜੇ ਨੇ ਮੇਰੇ ਬਿਨਾਂ ਸ਼ਹੀਦ ਹੋ ਗਏ ਨੇ, ਮੈਨੂੰ ਹੁਕਮ ਕਰੋ ਮੈਂ ਲੜਾਂ ਜਾਂ ਮੈਸੇਜ ਭੇਜਦਾ ਰਹਾਂ। ਉਹਨਾਂ ਨੇ ਜਦੋਂ ਲੜਾਈ ਵਾਸਤੇ ਕਿਹਾ ਵੀ ਪਰਮਿਸ਼ਨ ਗ੍ਰਾਂਟਡ, ਉਹਨਾਂ ਨੇ ਉਸ ਸਿਸਟਮ ਨੂੰ ਚਮੜੇ ਦੇ ਬੈਗ ਵਿੱਚ ਪੈਕ ਕੀਤਾ ਔਰ ਉਹਨਾਂ ਦੇ ਅੱਗ ਲੱਗ ਚੁੱਕੀ ਸੀ। ਔਰ ਕਿਉਂਕਿ ਚੌਕੀ ਦੇ ਵਿੱਚ ਉਹ ਮਘੋਰੇ ਬਣਾਏ ਸਨ ਜਿਨ੍ਹਾਂ 'ਚ ਰਾਈਫਲਾਂ ਸਨ, ਉਹ ਕਦੇ ਉਸ ਥਾਂ ਜਾਂਦੇ ਨੇ, ਕਦੇ ਉਸ ਥਾਂ ਜਾਂਦੇ ਨੇ, ਕਦੇ ਉਸ ਥਾਂ ਜਾਂਦੇ ਨੇ। ਲਗਭਗ 1 ਘੰਟਾ ਦੁਸ਼ਮਣ ਨੂੰ ਉਹਨਾਂ ਨੇ ਰੋਕੀ ਰੱਖਿਆ। 5 ਵਜੇ ਦੇ ਕਰੀਬ ਇੱਕਦਮ ਫਾਇਰਿੰਗ ਹੋਈ ਹੈ। ਉਸ ਵੇਲੇ ਜਾਪਦਾ ਸਾਰੇ ਸ਼ਹੀਦ ਹੋ ਗਏ ਨੇ ਤੇ ਉਹਨਾਂ ਨੇ ਜਿੱਤ ਦੀ ਖੁਸ਼ੀ ਮਨਾਈ ਹੋਣੀ ਹੈ। ਹੈਰਾਨਗੀ ਦੀ ਇਹ ਗੱਲ ਹੈ ਵੀ ਇਹ ਗੱਲ ਇਲਾਹਾਬਾਦ ਪ੍ਰਯਾਗ ਦਾ ਅਖਬਾਰ ਪਾਇਨੀਅਰ, ਉਹਨੇ ਐਡੀਟੋਰੀਅਲ ਨੋਟ ਲਿਖਿਆ। ਹਾਲਾਂਕਿ ਉਹ ਬਹੁਤ ਦੂਰ ਬੈਠੇ ਨੇ, ਉਹਨਾਂ ਨੂੰ ਇਸ ਗੱਲ ਦੀ ਸੂਚਨਾ ਕਿਵੇਂ ਮਿਲੀ ਹੈ? ਤਾਂ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਹਾਹਾਕਾਰ ਮਚੀ। ਉਹਨਾਂ ਨੇ ਖੜ੍ਹੇ ਹੋ ਕੇ ਸ਼ਰਧਾਂਜਲੀ ਭੇਂਟ ਕੀਤੀ। 21 ਹਾਰ ਸਾਰਾਗੜ੍ਹੀ ਸਾਹਿਬ ਭੇਜੇ ਗਏ ਔਰ ਇਹਨਾਂ ਨੂੰ 5-500 ਰੁਪਏ, ਉਸ ਵੇਲੇ 500 ਰੁਪਏ ਬਹੁਤ ਵੱਡੀ ਰਾਸ਼ੀ ਸੀ, 2-2 ਮਰਬੇ ਜ਼ਮੀਨ ਦੇਣ ਦਾ ਐਲਾਨ ਕੀਤਾ ਗਿਆ ਤੇ ਸਾਰਿਆਂ ਨੂੰ ਹੀ Indian Order of Merit medal, ਜਿਹੜਾ ਸਾਡੇ ਪਰਮਵੀਰ ਚੱਕਰ ਦੇ ਬਰਾਬਰ ਹੈ, ਉਹ ਸਾਰਿਆਂ ਨੂੰ ਦੇਣ ਦਾ ਐਲਾਨ ਕੀਤਾ। ਇਹ ਦੁਨੀਆ ਦੇ ਵਿੱਚ ਪਹਿਲਾ ਇਤਿਹਾਸ ਹੈ ਵੀ ਇਕੱਠਿਆਂ ਨੂੰ ਐਡਾ ਵੱਡਾ ਮੈਡਲ ਜਿਹੜਾ, ਸਨਮਾਨ ਜਿਹੜਾ ਹੈ, ਉਹ ਦਿੱਤਾ ਜਾਵੇ।
ਤਾਂ ਫਿਰ ਇਹ ਕੁਛ ਯਾਦਗਾਰਾਂ ਨੇ ਇੱਕ Ferozpur ਦੇ ਵਿੱਚ, ਕਿਉਂਕਿ 36 ਸਿੱਖ ਰੈਜੀਮੈਂਟ ਜਿਹੜੀ ਸੀ ਉਹ ਕਿਸੇ ਵੇਲੇ ਇੱਥੇ ਰਹੀ ਸੀ, Ferozpure ਇਹ ਹੋਣ ਦਾ ਇਹ ਕਾਰਨ ਹੈ। ਤਾਂ ਫਿਰ ਇਹਨਾਂ ਨੇ 36 ਸਿੱਖ ਰੈਜੀਮੈਂਟ ਨੂੰ ਤੋੜ ਕੇ 4 ਸਿੱਖ ਰੈਜੀਮੈਂਟ ਵਿੱਚ ਬਦਲ ਦਿੱਤਾ। ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਰਾਗੜ੍ਹੀ ਸਾਹਿਬ ਹੈ, ਅੰਗਰੇਜ਼ ਇੱਕ ਸਿਆਣੀ ਕੌਮ ਵੀ ਹੈ, ਉਹਨਾਂ ਨੇ ਉੱਥੇ ਕਿਉਂਕਿ ਰਾਹ ਸੀ, ਇਸ ਕਰਕੇ ਰਸਤਾ ਸੀ ਤਾਂ ਬਣਾਇਆ ਵੀ ਲੋਕਾਂ ਨੂੰ ਇਹ ਪਤਾ ਲੱਗੇ ਵੀ ਅੰਗਰੇਜ਼ ਆਪਣੇ ਸ਼ਹੀਦਾਂ ਦਾ ਸਨਮਾਨ ਕਿੰਨਾ ਕਰਦੇ ਨੇ। ਇੱਕ ਉਹੀ ਪੱਥਰ ਜੋੜ ਕੇ ਸਾਰਾਗੜ੍ਹੀ ਸਾਹਿਬ ਸਮਾਰਕ ਬਣਾਇਆ ਗਿਆ। ਇੱਕ ਕਿਲ੍ਹਾ ਲੌਕ ਹਾਰਟ ਵਿੱਚ ਜਿਹੜਾ ਸੀ ਉਹ ਬਣਾਇਆ ਗਿਆ। ਜਿਸ ਸਥਾਨ 'ਤੇ ਆਪਾਂ ਖੜ੍ਹੇ ਹਾਂ, ਇਹ 1902 ਦੇ ਵਿੱਚ ਬਣਨਾ ਸ਼ੁਰੂ ਹੋਇਆ, 1904 ਵਿੱਚ ਇਹ ਪੂਰਾ ਹੋਇਆ। ਸਰ ਚਾਰਲਸ ਮਿੰਟਗੁਮਰੀ ਜਿਹੜੇ ਪੰਜਾਬ ਦੇ ਲੈਫਟੀਨੈਂਟ ਗਵਰਨਰ ਸਨ, ਉਹਨਾਂ ਨੇ ਇਹਦਾ ਉਦਘਾਟਨ ਕੀਤਾ। ਔਰ ਦੁਨੀਆ ਦੇ ਮਹਾਨ ਆਰਕੀਟੈਕਚਰ ਭਾਈ ਰਾਮ ਸਿੰਘ ਜੀ, ਜਿਨ੍ਹਾਂ ਨੇ ਮਹਾਰਾਣੀ ਵਿਕਟੋਰੀਆ ਦਾ ਦਰਬਾਰ ਹਾਲ ਦਾ ਵੀ ਨਕਸ਼ਾ ਬਣਾਇਆ ਸੀ, ਇਹ ਨਕਸ਼ਾ ਉਹਨਾਂ ਦਾ ਤਿਆਰ ਕੀਤਾ ਹੋਇਆ ਹੈ। ਇਹ ਬਾਕਮਾਲ ਜਿਹੜਾ ਇਹਦਾ ਨਕਸ਼ਾ ਹੈ, ਕਿਉਂਕਿ ਦਿੱਲੀ ਯੂਨੀਵਰਸਿਟੀ ਤੋਂ, Maharaja Ranjit Singh ਯੂਨੀਵਰਸਿਟੀ ਤੋਂ ਵਿਦਿਆਰਥੀ ਅਕਸਰ ਹੀ ਇੱਥੇ ਸਟੱਡੀ ਵਾਸਤੇ ਜਿਹੜੇ ਨੇ ਆਉਂਦੇ ਨੇ। ਤਾਂ 12 ਸਤੰਬਰ ਦੀ ਕਿਉਂਕਿ ਇਹ ਘਟਨਾ, ਇਸ ਕਰਕੇ ਇੱਥੇ ਹੁਣ ਪਹਿਲਾਂ ਤਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਾਨਯੋਗ DC ਸਾਹਿਬ ਇਹਦੇ ਚੇਅਰਮੈਨ ਹੁੰਦੇ ਸਨ। ਹੁਣ 17 ਦੇ ਵਿੱਚ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜੀ ਹੁਣਾਂ ਨੇ ਇਹ ਆਰਮੀ ਨੂੰ ਦੇ ਦਿੱਤਾ ਸੀ, ਇਸ ਲਈ ਹੁਣ ਸਾਂਝਾ ਸਹਿਯੋਗ ਹੁੰਦਾ ਆਰਮੀ ਦਾ ਅਤੇ ਸਿਵਲ ਪ੍ਰਸ਼ਾਸਨ ਦਾ। 12 ਸਤੰਬਰ ਨੂੰ ਰਾਜ ਪੱਧਰੀ ਸਮਾਗਮ ਜਿਹੜਾ ਹੈ ਮਨਾਇਆ ਜਾਂਦਾ ਅਤੇ ਉਚੇਚੇ ਤੌਰ 'ਤੇ ਭਾਵੇਂ ਮੁੱਖ ਮੰਤਰੀ ਸਾਹਿਬ ਆਉਣ ਜਾਂ ਕੋਈ ਮੁੱਖ ਮੰਤਰੀ ਆਵੇ, ਉਹ ਇੱਥੇ ਆਉਂਦੇ ਨੇ। ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਵੀ ਸਨਮਾਨ ਕੀਤਾ ਜਾਂਦਾ ਔਰ ਆਮ ਪਬਲਿਕ ਵੀ ਜਿਹੜੀ ਹੈ ਇੱਥੇ ਆਉਂਦੀ ਹੈ। ਇਹ 8.5 ਕਿੱਲੇ ਦਾ ਕੰਪਲੈਕਸ ਹੈ। ਹੁਣ ਪਿੱਛੇ ਜਿਹੇ ਪੰਜਾਬ ਸਰਕਾਰ ਨੇ ਇਹਦੇ ਵਿੱਚ ਇੱਕ ਮਿਊਜ਼ੀਅਮ ਵੀ ਬਣਾਇਆ। ਆਪਾਂ ਖੱਬੇ ਹੱਥ ਵੇਖ ਰਹੇ ਹਾਂ, ਇੱਕ ਲਾਟ ਵੀ ਜਿਹੜੀ ਹੈ ਉਹ ਬਣਾਈ ਹੋਈ ਹੈ। ਇਹ ਪਵਿੱਤਰ ਸਥਾਨ ਹੈ ਅਤੇ ਇੱਥੇ ਹਰ ਸਾਲ ਹਰ ਰੋਜ਼ ਹੀ ਜਿਹੜੇ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਔਰ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।